ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 9 ਨਗ ਸੇਲ ਆ, ਦੋ ਬੱਕਰੀਆਂ, ਦੋ ਪਠੋਰੇ ਜੀ, ਦੋ ਵੱਛੀਆਂ, ਦੋ ਤੋਕੜ ਗੱਭਣ ਮੱਝਾਂ ਤੇ ਇੱਕ ਤਾਜੀ ਸੂਈ ਗਾਂ ਅੰਦਰ ਖੜੀ ਆ। ਡਿਟੇਲ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਚਰਨ ਸਿੰਘ ਜੀ, ਪਿੰਡ ਮਾਨੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
9803731831।
ਆਪਾਂ ਬਾਈ ਇੱਕ ਸੱਤਾਂ ਅੱਠਾਂ ਨਗਾਂ ਦੀ ਪਿਛਲੀ ਵੀਡੀਓ ਪਾਈ ਸੀ ਲਗਭਗ ਹਫ਼ਤਾ ਕੁ ਪਹਿਲਾਂ।
ਹਾਂਜੀ।
ਤੇ ਵਿਕ ਗਿਆ ਸੀ ਮਾਲ ਬਾਈ?
ਹਾਂਜੀ, ਨਾਲ ਦੀ ਨਾਲ ਹੀ ਜੀ।
ਕਿੰਨੇ ਕੁ ਫੋਨ ਆ ਗਏ ਸੀ?
ਬਹੁਤ ਜੀ, ਫੋਨ ਤਾਂ ਹਜੇ ਤੱਕ ਵੀ ਆਈ ਜਾਂਦੇ ਗੱਭਣਾਂ ਦੇ ਤੇ ਉਹਨਾਂ ਤੋਕੜੀਆਂ ਝੋਟੀਆਂ ਦੇ ਦੋਨਾਂ।
ਤੋਕੜ ਗੱਭਣ।
ਹਾਂ, ਹਜੇ ਤੱਕ ਵੀ।
ਤੋਕੜ ਗੱਭਣ ਝੋਟੀਆਂ ਸੀ ਬਾਈ ਕੋਲ ਬਹੁਤ ਟੌਪ ਦੀਆਂ, ਤੇ ਅੱਜ ਵੀ ਦੋ ਤੋਕੜ ਗੱਭਣ ਪਸ਼ੂ ਆ। ਇੱਕ ਨੰਬਰ ਬਾਈ ਮੱਝ ਤੋਂ ਸ਼ੁਰੂ ਕਰ ਲਾਂਗੇ। ਡਿਟੇਲ ਕੀ ਹੈ ਜੀ ਇਹਦੀ?
ਇਹ ਮੱਝ ਜੀ ਚੌਥਾ ਸੂਆ ਮੰਨ ਲਓ, ਪੰਜਵਾਂ ਮੰਨ ਲਓ, ਮੈਂ ਕੁਛ ਨਹੀਂ ਕਹਿੰਦਾ, ਆਪਣੀ ਲਈ ਵੀ ਹੈ।
ਠੀਕ ਹੈ, ਲਈ ਵੀ ਹੈ, ਠੀਕ ਹੈ ਜੀ।
ਹਾਂ, ਇਹ ਕਹਿੰਦਾ ਮੈਂ 3.5 ਮਹੀਨੇ ਦੀ ਗੱਭਣ ਹੈ।
ਚੈੱਕ ਪਾਸ ਆ,
ਹਾਂ, ਚੈੱਕ ਪਾਸ ਆ। ਦੁੱਧ ਇਹਦੇ ਕੋਲੇ 8 ਲੀਟਰ ਹੈ, ਵਧੂਗੀ ਦੁੱਧ ਤਾਂ ਇਹਦੀ ਗੱਭਣ ਕਰਕੇ ਆਪਾਂ ਬਾਲੇ ਵੀ ਨੂੰ ਕਰੇ ਬਾਕੀ ਚਾਰ ਜਾਂ ਚੱਕਣ ਲੱਗ ਗਈ ਹੁਣ।
8 ਲੀਟਰ ਹੈ। ਠੀਕ ਹੈ ਜੀ।
ਹਾਂ, ਇਹ ਹਾਂ ਸਾਨੂੰ ਆਈਂ ਮਿਲ ਪੈਂਦੀ ਆ, ਕੋਈ ਚੱਕਰ ਨਹੀਂ ਇਹਨੂੰ, ਕੋਈ ਕੁਛ ਹਾਂ ਭਾਵੇਂ ਦੁਪਹਿਰੇ ਵੀ ਚਲੋ ਬਸ ਧਾਰ ਦੇ ਦਿਓ ਇਸ ਤਰ੍ਹਾਂ ਲਾ ਬਸ ਬਸ ਆਏਂ ਆਏਂ ਇਹਨੇ ਆਏਂ ਬਸ ਜਦੋਂ ਤਿੰਨ ਟਾਈਮ ਚਲੋ ਭਾਵੇਂ ਆਈਂ ਮਿਲ ਪੈਂਦੀ।
ਥਣਾਂ ਦੀ ਓਕੇ ਹੈ ਜੀ, ਬਿਨਾਂ ਬੱਚੇ ਤੋਂ। ਲਓ ਜੀ, ਸੀਲ ਸਾਊ ਦਾ ਕਰਮ ਵਾਲੀ ਗਾਈਆਂ ਨਾਲੋਂ ਵੀ ਵੱਧ ਆ ਜੀ। ਠੀਕ ਹੈ ਜੀ, 8 ਲੀਟਰ ਕੰਡੇ ਚੜ੍ਹਮਾ ਤਿਆਰ ਆ।
ਹਾਂ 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 ਹੈਗਾ ਜੀ।
ਪੂਛ ਪਹਿਲਾਂ ਤੋਂ ਟੁੱਟੀ ਵੀ ਹੈ ਜੀ।
ਆਈਂ ਆ ਬਸ, ਇੰਨੂੰ ਹੀ ਆ, ਕੋਈ ਪਹਿਲਾਂ ਹੀ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰ। ਬਾਈ ਕਹਿੰਦਾ ਆਪਣੀ ਲਿਆਂਦੀ ਆ, ਤੁਸੀਂ ਚੌਥਾ ਸੂਆ ਮੰਨ ਲਓ, ਪੰਜਵਾਂ ਮੰਨ ਲਓ, ਤੀਜਾ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ, ਕਿਉਂਕਿ ਬਾਈ ਕਹਿੰਦਾ ਆਪਾਂ ਝੂਠ ਮਾਰ ਕੇ ਨਹੀਂ ਦੇਣੀ। ਗਾਉਂ ਮਾਲਕਾਂ ਨੇ ਕੁਛ ਹੋਰ ਦੱਸਿਆ, ਤੁਸੀਂ ਆਪਦੀ ਸਮਝ ਨਾਲ ਲੈਣਾ ਗਾ। ਪਰ ਜਿਹੜੀ ਗੱਲ ਆ, 3.5 ਬਾਈ,
ਹਾਂ, 3.5 ਦੀ ਗੱਭਣ ਸਹੀ ਆ, ਤਿੰਨਾਂ ਤੋਂ ਉੱਤੇ ਉੱਤੇ।
3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤਸੱਲੀ ਤੁਸੀਂ ਕਰਨੀ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਕਿ ਜੇ ਕੋਈ ਤੋਕੜ ਗੱਭਣ ਪਸ਼ੂ ਹੁੰਦਾ ਤਾਂ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਆ ਕਰੋ। ਜੇ ਸੂਇਆ ਸਵਾਇਆ ਤਾਂ ਆਪਦਾ ਚਵਾਈ ਕਰ ਲਿਆ ਕਰੋ, ਜੇ ਕੋਈ ਗੱਭਣ ਆ ਤਾਂ ਥਣ ਪਾਸ ਜ਼ਰੂਰ ਕਰ ਲਿਆ ਕਰੋ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤੁਹਾਡਾ ਹੱਕ ਆ ਜੀ ਇਹ ਚੀਜ਼ ਤਸੱਲੀ ਕਰਨ ਦਾ। ਬਾਕੀ ਜਿਹੜਾ ਬਾਈ ਦੇ ਦੱਸਣ ਮੁਤਾਬਕ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ, 8 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਸੀਲ ਸਾਊ ਦਾ ਅੰਤ ਕੋਈ ਨਹੀਂ, ਗਾਈਆਂ ਨਾਲੋਂ ਵੀ ਸੀਲ ਸਾਊ ਆ। ਮੁੱਲ ਬਾਈ ਇਹ ਤਾਂ
ਇਹਦਾ ਮੁੱਲ ਜੀ 68,000।
ਹੋ ਜੂ ਮਾਨਤਾਨ।
ਹਾਂ ਵੀ ਜੋ ਛੋਟ ਛੱਪੇ ਦਾ ਮਾਨਤਾਨ ਹੋ ਜੀ।
ਠੀਕ ਹੈ ਜੀ, 68,000 ਰੁਪਈਆ ਬਾਈ ਮੁੱਲ ਕਰਦੇ, ਵਿੱਚੋਂ ਮਾਨਤਾਨ ਬਾਈ ਕਹਿੰਦਾ ਥੋੜਾ ਮੋਟਾ ਕਰ ਦਾਂਗੇ ਜੀ।
ਹਾਂ
2 ਨੰਬਰ ਝੋਟੀ ਆ ਜੀ ਟੌਪ ਦੀ, ਸਿਰਫ ਇੱਕ ਕਮੀ ਹੈ, ਸਿੰਗ ਹੈ ਨਹੀਂ ਇੱਕ।
ਝੋਟੀ ਦਾ ਅੰਤ ਕੋਈ ਨਹੀਂ, ਪਿੱਠ ਪੂੜਾ ਚੈੱਕ ਕਰ ਲਓ।
ਪਹਿਲਾਂ ਤੋਂ ਝੋਟੀ
ਸੂਆ ਕਿੰਨਵਾਂ ਬਾਈ?
ਇਹ ਪਹਿਲਾ ਹੀ ਹੈ ਜੀ। ਹਾਂ, ਦੰਦੋਂ ਨਹੀਂ ਮੈਂ ਵੇਖੀ, ਚੌਕੀ ਛਿੱਗੀ ਦੰਦਾਂ 'ਚ ਹੀ ਹੋਊਗਾ ਜੀ।
ਪਹਿਲਾ ਹੀ ਆ, ਦੰਦੋਂ ਚੈੱਕ ਨਹੀਂ ਕੀਤੀ।
ਹਾਂ, ਕਰੀ ਨਹੀਂ ਮੈਂ
ਤੇ ਇਹ ਬਾਈ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਜੀ ਆਹ 28 ਨੂੰ 2 ਮਹੀਨੇ ਹੋ ਜਾਣੇ ਇਹਦੇ।
ਹਾਂ, ਜਾਣੀ 10 ਦਿਨਾਂ ਨੂੰ, 10 ਦਿਨਾਂ ਨੂੰ 2 ਮਹੀਨੇ ਹੋ ਜਾਣੇ, ਜਾਣੀ 50 ਦਿਨਾਂ ਦੀ ਗੱਭਣ ਚੈੱਕ ਪਾਸ ਆ।
ਅੱਜ ਮੁਰੇ ਆਉਣੀ, ਅੱਜ ਹੋ ਗਈ ਹਾਂ 17, ਹਾਂ 28 ਨੂੰ 2 ਮਹੀਨੇ ਹੋ ਗਏ।
ਡਾਕਟਰ ਤੁਸੀਂ ਲੈ ਕੇ ਆਉਣਾ ਆਪਦਾ, ਆਪਦਾ ਵੀ ਚੈੱਕ ਕਰਾ ਕੇ।
ਹਾਂ, ਤੇ ਜੇ ਉਹਨੇ ਦਿਨਾਂ ਵਾਲੀ ਕਰ ਦੂ, ਤੁਹਾਨੂੰ ਕੋਈ ਵਹਿਮ ਨਹੀਂ ਕਰਦੇ, ਹਾਂ ਕੋਈ ਚੱਕਰ ਨਹੀਂ, ਖਾਲੀ ਕਰ ਦੂਗਾ।
ਠੀਕ ਆ ਜੀ, ਕੋਈ ਆਪਦਾ ਡਾਕਟਰ ਨਾਲ ਲਿਆਵੇ, ਆਪਦੀ ਚੈੱਕ ਕਰਾ ਲੇ। ਤੇ ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਦੇ ਥੱਲੇ 6 ਲੀਟਰ ਤੋਂ ਬਾਹਰ ਹੈ, 6 ਨਹੀਂ ਸੌਦਾ ਕਰਾਂਗੇ।
6 ਜੋਕ ਕੇ ਦੇ ਦਾਂਗੇ।
ਹਾਂ ਹਾਂ ਅੱਛਾ, ਮੈਂ ਕੋਈ ਆਏ ਵੀ ਮਾੜਾ ਜਿਹਾ ਤੁਸੀਂ ਤੋਂ ਕੈਮਰੇ ਤੋਂ ਘੁਮਾ ਰਹੇ, ਇੱਧਰ ਨੂੰ ਹੋਇਆ ਮਾੜਾ ਜਿਹਾ ਤੁਸੀਂ, ਉੱਥੇ ਉੱਥੇ ਡਰਦੇ, ਉੱਧਰ ਨੂੰ ਹੋਇਆ ਮਾੜਾ ਜਿਹਾ।
ਥਣਾਂ ਦਾ ਕੋਈ ਭੂਰ ਛਿੱਟਾ? ਠੀਕ ਆ ਜੀ। ਲਓ ਜੀ, ਸੀਲ ਸਾਊ ਬਾਈ ਕਹਿੰਦਾ ਇਹ ਵੀ ਪੂਰੀ, ਬੱਚਾ ਇਹਦਾ ਵੀ ਹੈ ਨਹੀਂ ਤੇ ਬਿਨਾਂ ਬੱਚੇ ਤੋਂ ਬਹਿ ਗਿਆ।
ਆ ਵੇਖ ਦੇਖੋ ਲੈ,
ਲਓ ਜੀ, ਚੈੱਕ ਕਰੋ, ਜਿਵੇਂ ਜਿਵੇਂ ਮਰਜ਼ੀ ਝੂਟੀ ਜਾਵੇ ਕੋਈ।
ਆਈ ਆਈ ਧਾਰ ਤੇ ਭਲਾ ਉਹਨੇ ਆਈ ਟਾਈਮ ਟਾਈਮ ਚਲੋ ਭਾਵੇਂ ਭਾਵੇਂ ਦੁੱਧ ਚੁੰਗੀ ਜਾਵੇ।
ਇਹਦਾ ਮੁੱਲ ਜੀ?
ਇਹ ਜੀ 65,000 ਦੀ ਦੇਵਾਂਗੇ।
ਤੋਰ ਕੇ ਦਿਖਾ ਦੀ ਵੀਰ ਥੋੜਾ ਜਿਹਾ। ਪਹਿਲਾ ਸੂਆ, ਦੰਦੋਂ ਚੈੱਕ ਨਹੀਂ ਕੀਤੀ, 65,000 ਦੇ ਦੇ ਦਾਂਗੇ। ਬਾਈ ਕਹਿੰਦਾ 28 ਤਰੀਕ ਨੂੰ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਣੀ ਆ ਜੀ। ਕੋਈ ਵੀਰ ਸੌਦਾ ਕਰਦਾ ਆਪਦਾ ਡਾਕਟਰ ਨਾਲ ਲੈ ਕੇ ਆਵੇ ਜੀ।
ਇਹ ਉਹ ਐਂ ਨਾਗਾ ਨਹੀਂ, ਇਹ ਡੰਗ ਨਹੀਂ ਭੰਦੀ, ਇੱਥੇ ਉਹ ਰਹਿੰਦੀ ਹੈ ਜਿਵੇਂ ਮਤਲਬ ਕੈਮਰੇ ਤੋਂ ਬਸ ਆਈ।
ਥੋੜਾ ਜਿਹਾ ਉੱਪਰੇ ਬੰਦੇ ਦਾ ਹੀ ਕਰਦੀ ਆ।
ਹਾਂ, ਘਰੇ ਜਾ ਕੇ ਨਹੀਂ ਕਰਦੀ, ਆਪਣੇ ਕੋਲੇ ਆ ਕੇ ਪਾਇਆ ਨਹੀਂ ਨਾਗਾ, ਆਈ ਮਿਲਦੀ ਹਾਏ ਹਾਏ ਪਤਾ ਹੈ ਬਸ ਹਾਏ
ਬਾਈ ਕਹਿੰਦਾ ਗਾਰੰਟੀ ਆਪਣੀ ਸੀਲ ਸਾਊ ਦੀ। ਠੀਕ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ ਹੱਥੀ ਚਵਾਈ ਵਾਲੇ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਬਾਈ ਦੇ ਮੋਢੇ ਤੇ ਹਾਈਟ ਆ ਜੀ, ਚੌੜਾ ਪਿੱਠ ਪੁੜਾ, ਕੱਲਾ ਬਸ ਇੱਕ ਸਿੰਗ ਦੀ ਕਮੀ ਆ। ਜੇ ਬਾਈ ਸਿੰਗ ਹੁੰਦਾ ਤਾਂ ਲੱਖੋਂ ਟੱਪਣੀ ਸੀਗੀ, ਤਾਂ ਧੰਨ ਹੋ ਜਾਣੀ ਸੀ।
ਬਸ ਫੇਰ ਤਾਂ ਹੁਣ ਉਹਨੂੰ ਨਹੀਂ ਕਿਸੇ ਨੇ ਦੇਣੀ, ਫਿਰ ਆਪਾਂ ਨੂੰ ਨਹੀਂ ਦੇਣੀ ਸੀ ਹੁਣ ਬਸ।
ਇਹ ਜੀ ਮੱਝ ਮਿਲਣੀ ਨਹੀਂ ਸੀਗੀ। ਗੱਲ ਕਰ ਕੱਲਾ ਸਿੰਗ ਹੈ ਨਹੀਂਗਾ। ਬਾਕੀ ਤਸੱਲੀ ਤੁਸੀਂ ਕਰਨੀ ਆ ਜੀ, ਚਵਾਈ ਆਪਦੀ ਕਰ ਲਿਓ, ਡਾਕਟਰ ਆਪਦਾ ਨਾਲ ਲਿਆਇਓ। 65,000 ਚੋਂ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। 3 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਆਪਣੀ ਲਈ ਹੈ, ਇਹ ਬੰਦੇ ਨੇ ਕਿਹਾ ਵੀ 27 28 ਦਿਨ ਹੋ ਗਏ ਟੀਕਾ ਭਰਾਏ ਨੂੰ, ਆਪਾਂ ਖਾਲੀ ਮੰਨ ਕੇ ਲਈ ਤੇ ਖਾਲੀ ਮੰਨ ਕੇ ਦੇਣੀ ਉਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਦੰਦੋ ਬਾਈ, ਦੰਦੋ ਜੀ, ਦੰਦ ਮੂੰਹ ਤੋਂ।
ਹਾਂ ਬਸ ਹੈ, ਇਹ ਦੋ ਦੰਦ ਹੋਈ, ਦੋਂਦੀ ਹੈ।
ਠੀਕ ਹੈ, ਮੂੰਹ ਤੋਂ ਦੋਂਦੀ ਆ।
ਹਾਂ ਜੀ।
ਤੋਰ ਕੇ ਦਿਖਾ ਦੀ ਵੀਰੇ ਵੀ। ਜਿੱਤੋਂ ਲਿਆਂਦੀ ਆ, ਮਾਲਕਾਂ ਨੇ ਦੱਸਿਆ ਕਿ 27 28 ਦਿਨ ਹੋ ਗਏ ਇਹ ਆਈ ਹੋਈ ਨੂੰ, ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ। ਕੱਦ ਕਾਠ ਚੰਗਾ ਜੀ, ਸੋਹਣੀ ਬੋਦੀ ਵਾਲੀ।
ਆਇਆ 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 ਤਾਂ ਨਹੀਂ ਬਸ ਥਣ ਥੁਣ ਬਹੁਤ ਚੰਗਾ ਹੈ,
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ। ਜੇ ਕਰਮਾਂ ਵਾਲੀ ਗੱਭਣ ਚੈੱਕ ਪਾਸ ਹੋ ਗਈ ਤਾਂ ਨਗੀਨਾ ਹੀ ਬਣ ਜਾਣਾ ਇੱਕ, ਕਿਉਂਕਿ ਝੋਲੀ ਬਹੁਤ ਚੰਗੀ ਆ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਚਾਰ ਹੀ ਥਣ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ। ਥੋੜੀ ਜਿਹੀ ਬਈ ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ ਆ।
ਬਸ ਆਪਣੇ ਕੋਲੇ ਪਰਸੋਂ ਹੀ ਆਈ ਹੈ।
ਠੀਕ ਆ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ, ਬਾਕੀ ਸੇਵਾ ਗੁਰ ਭਾਲਦੀ ਆ ਜੀ ਬੱਚੀ। ਇਹਦਾ ਮੁੱਲ ਜੀ?
ਇਹਦਾ ਕੀ ਮੁੱਲ ਜੀ?
ਇਹਦਾ ਮੁੱਲ ਕਰਦੇ ਜੀ 25,000।
ਹੋ ਜੂ ਮਾਨ?
ਇਹ ਮਾਨਤਾਨ ਵਿੱਚੋਂ ਹੋ ਜਾਊਗਾ ਥੋੜਾ ਘਣਾ, ਬਾਹਲੀ ਨਹੀਂ ਇਹਦੇ ਚ।
ਠੀਕ ਆ ਜੀ, 25,000 ਰੁਪਿਆ ਬਾਈ ਮੁੱਲ ਕਰਦੇ ਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ,
ਇਹ 4 ਨੰਬਰ ਬਾਈ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਕੱਚੀ ਖੀਰ ਕੋਈ ਹੈ ਜੀ।
ਕੱਚੀ ਖੀਰੀ ਹੈ ਜੀ।
ਹਾਂ, ਇਹ ਦੁੱਧ ਦਿੰਦੀਆਂ ਹੀ ਹੈ।
ਠੀਕ ਆ ਜੀ, ਤੇ ਮਦਰ ਮਿਲਕ ਰਿਕਾਰਡ ਦਾ ਨਹੀਂ ਦੱਸਿਆ ਹੁਣ।
ਹਾਂ, ਨਹੀਂ ਕੁਛ ਨਹੀਂ ਨਾ ਪੁੱਛਿਆ ਆਪਾਂ
ਠੀਕ ਆ ਜੀ, ਝੋਲੀ ਦਿਖਾ ਦੀ ਬਾਈ, ਮੂਹਰੇ ਖੜ ਜੀ ਮਾੜਾ ਜਿਹਾ, ਥੋੜਾ ਜਿਹਾ ਡਰੂਗਾ ਜੀ ਪਸ਼ੂ।
ਨਹੀਂ ਡਰਦੀ ਨਹੀਂ।
ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਚੈੱਕ ਕਰ ਲਓ, ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ। ਇਹਦਾ ਮੁੱਲ ਜੀ?
ਇਹ 12,000 ਦੀ ਦੇ ਦਾਂਗੇ, ਵਿੱਚੋਂ ਮਾਨਤਾ ਨਹੀਂ ਹੋਈ।
ਠੀਕ ਆ ਜੀ, 12,000 ਚੋਂ ਮਾਣ ਤਾਨ ਕਰ ਦਾਂਗੇ। ਵੱਛੀ ਇਹ ਵੀ ਚੰਗੀ ਆ, 6 ਮਹੀਨੇ ਸੰਭਾਲ ਭਾਲਦੀ ਆ, ਟੌਪ ਦੀ ਵੈੜ ਬਣ ਜਾਣਾ ਜੀ। ਦੋ ਬਾਈ ਕੋਲ ਬੱਕਰੀਆਂ ਸੇਲ ਨੇ, ਦੋਨੇ ਜੀ ਬੱਕਰੀਆਂ ਹੀ ਆ ਇਹ।
ਹਾਂ, ਬੱਕਰੋ ਪੱਠ ਹੈ, ਆਹ ਸੂਈ ਵੀ ਇਹਦੇ ਆ, ਦੋਏ ਬੱਕਰੇ ਇਹਦੇ ਹੀ ਆ ਜੀ ਦੋਨੇ ਕਾਲੇ।
ਠੀਕ ਆ ਜੀ, ਦੋਨੇ ਬੱਕਰੇ ਦੇ।
ਹਾਂ, ਸੂਈ ਨੂੰ ਹੋ ਗਿਆ ਉਹ ਹਫ਼ਤੇ ਘੱਟ ਹੀ ਆ ਬਸ, 6 ਦਿਨ ਹੋ ਗਏ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ? ਠੀਕ ਆ ਜੀ, ਹਫ਼ਤੇ ਕਿੰਨਵਾਂ ਸੂਆ?
ਅਬ ਨਾੜਗੇ ਨਾਲ ਹੀ ਉਹਨਾਂ ਦੇ, ਦੋਨਾਂ ਦੇ ਨਾੜਗੇ ਨਾਲ।
ਨਾੜੂਏ ਨਾਲ ਆ, ਚੈੱਕ ਕਰ ਲਓ ਹੋਵੇ ਕਿਵੇਂ ਨਾੜੂਏ ਜੀ।
ਹਾਂ, ਨਾੜਗੇ ਨਾਲ।
ਤੇ ਬਈ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਮੈਨੂੰ ਇਹ ਨਹੀਂ ਪਤਾ, ਆਪਣੀ ਖਰੀਦੀ ਆਈ ਆ ਪਤਾ ਮੈਂ।
ਠੀਕ ਆ, ਇਹ ਬੀਟਲ ਚ ਪੈਂਦੀ ਆ ਬਾਈ?
ਨਹੀਂ, ਇਹ ਦੂਜੀ ਦੇਸੀ ਚ ਪਈ। ਹਾਂ ਦੇਸੀ।
ਦੇਸੀ ਆ, ਉਹ ਵੀ ਦੇਸੀ ਆ ਜੀ,
ਹਾਂ, ਉਹ ਜਿਹੜੀ ਉਹ ਦੇਸੀ ਨਹੀਂ ਕਹਿ ਸਕਦੇ, ਬੀਟਲ ਚ, ਪਰ ਉਨੀ ਜਾਤ ਨਹੀਂ ਜਿਵੇਂ ਲੋਕੀ ਕਹਿ ਦਿੰਦੇ ਆ।
ਕ੍ਰੋਸ ਚ ਆ, ਕ੍ਰੋਸ ਚ ਆ।
ਹਾਂ ਹੈ ਬੀਟਲ। ਹਾਂ, ਚਿੱਟੀਆਂ ਅੱਖਾਂ ਉਹਦੀਆਂ।
ਇੱਕ ਜਿਹੜੀ ਸੂਈ ਵੀ ਆ ਇਹ ਦੇਸੀ ਚ ਪੈਂਦੀ ਆ ਜੀ, ਤੇ ਜਿਹੜੀ ਇਹ ਆ ਜੀ ਇਹ ਕ੍ਰੋਸ ਚ ਪੈਂਦੀ ਆ। ਤੇ ਬਈ ਸਣੇ ਪਠੋਰੇ ਸਣੇ ਦੋਨੇ ਬੱਕਰੀਆਂ, ਕੀ ਕੀਮਤ ਆ ਜੀ ਇਹਦੀ?
ਇਹ ਚੌਂ ਦਾ 42,000 ਰੁਪਇਆ ਮੁੱਲ ਕਰਦੇ, 40 ਦਾ ਦੇ ਦਿਆਂਗੇ ਸਾਰਾ ਮਾਲ।
ਸਾਰਾ ਕੁਛ ਚਾਰੇ ਨਗ, ਦੋ ਪਠੋਰੇ ਆ, ਦੋਨੇ ਬੱਕਰੇ ਆ ਜੀ, ਤੇ ਦੋ ਆ ਨਗ ਆ ਜੀ।
ਹਾਂ, ਚਾਰੇ ਨਾਲ।
40,000 ਰੁਪਏ ਚ 42,000 ਮੁੱਲ ਆ।
ਥਣੋਂ ਸਾਫ ਹੈ, ਮੈਂ ਬੰਨਿਆ ਆਇਆ, ਉਹ ਬਾਹਲਾ ਕਾਉਂਦੇ ਵਿਖਾ ਦਿੰਦੇ ਇੱਕ ਮਿੰਟ।
ਠੀਕ ਹੈ ਜੀ, ਥਣੋਂ ਆ ਸਾਫ ਪੂਰੀ ਆ, ਬਾਈ ਕਹਿੰਦਾ ਥਣ ਚੈੱਕ ਲਓ ਜੀ, ਚੈੱਕ ਕਰੋ, ਕੱਲਾ ਕੱਲਾ ਸੋਹਣਾ ਥਣ।
ਉਹ ਬਾਹਲਾ ਕਾਉਂਦੇ, ਉਹ ਕਾਉਂਦੇ ਬਾਹਲਾ ਸੀ।
ਠੀਕ ਹੈ ਜੀ, ਤਾਂ ਕਰਕੇ ਪੱਠੇ ਪੁੱਠੇ ਖਾਣ ਵਾਸਤੇ ਬੱਝਿਆ ਜੀ।
ਹਾਂ, ਉਹ ਖਾਣ ਨਹੀਂ ਦਿੰਦੇ, ਉਹ ਚੁੰਡੀ
40,000 ਚੋਂ ਮਾਣ ਤਾਣ ਹੋ ਜਾਊਗਾ ਜੀ।
ਕਰੀਓ ਮੈਂ।
ਇੱਕ ਬਾਈ ਦੀ ਗਾਂ ਏ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਬਾਈ ਲੈ ਆਏਗਾ ਦੂਜੇ ਹੀ ਕਹਿੰਦੇ ਆ ਵੀ ਦੂਜੇ ਜਦੋਂ ਆਪਾਂ ਖਰੀਦੀ ਅਗਲਾ ਕਹੇ ਭਾਵੇਂ ਤੀਜੇ ਮੰਨ ਲਿਆ ਅਗਲਾ।
ਠੀਕ ਆ ਜੀ, ਠੀਕ ਆ, ਕ੍ਰੋਸ ਚ ਪੈਂਦੀ ਆ, ਸਾਹੀਵਾਲ ਚ ਪੈਂਦੀ ਆ ਹਨਾ ਜੀ ਥੋੜੀ ਜੀ।
ਹਾਂ, ਸੀਲ ਠੰਡੀ ਪੂਰੀ ਹੈ। ਐਂ ਦੇਖ ਲੈ,
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ। ਕਦੋਂ ਸੂਈ ਆ ਬਾਈ ਇਹ?
ਇਹ ਪਰਸੋਂ ਸੂਈ ਸੀ। ਹਾਂ, ਜੇ ਜਮਾ ਡੰਨ ਮੰਨ ਲਓ, ਬੱਚੀ ਛੋਟੀ ਸੀ, ਆਪਦੀ ਆਪ ਹੀ ਸੂਪੀ ਸੀ,
ਜੇਰ ਡਨ ਆ ਜੀ। ਬੱਚਾ ਐਕਸਪਾਇਰੀ ਹੋ ਗਿਆ ਜੀ, ਚੈੱਕ ਕਰ ਲਓ, ਮਗਰ ਬੱਚਾ ਵੱਛੀ ਸੀਗੀ ਕਿਸੇ ਕਾਰਨ ਜੀ।
ਇਹ ਖੜੀ ਖੜੀ ਅੱਜ ਹੀ ਐ ਹੋ ਗਈ ਬਸ, ਪਤਾ ਇਹਨੂੰ ਐ ਨਹੀਂ ਕਹਿੰਦੀ। ਅੱਜ ਹੀ ਮੈਂ ਸਾਫ਼ ਕਰੀ ਹੈ।
ਬਾਕੀ ਸੀਲ ਸਾਊ ਪੂਰੀ ਹੈ। ਕਿੰਨਾ ਬੌਲਾ ਤਿਆਰ ਆ ਜੀ?
ਇਹ ਅੱਜ ਮੈਂ ਕੱਢੇ ਹੋਏ 5 ਲੀਟਰ ਨੂੰ 4.5 ਨੂੰ, ਅੱਜ ਹੀ ਸਾਫ਼ ਕਰੀ, ਪਹਿਲਾਂ ਥੋੜਾ ਥੋੜਾ ਛੱਡਿਆ ਨਾ, ਪਰਸੋਂ ਹੀ ਸੂਈ ਹੈ।
ਇੱਕ ਡੰਗ ਦਾ 5 ਲੀਟਰ ਕੱਢਿਆ,
ਹਾਂ, ਵੀ ਕਰ ਜੂ 13 14 13 ਲੀਟਰ ਦੁੱਧ ਕਰ ਜੂਗੀ, ਐ ਨੀ ਝੋਲੀ ਬਹੁਤ ਥੱਲੇ।
ਜਾਣੀ ਜਿਹੜਾ ਬੌਲਾ 10-11 ਕਿਲੋ ਹੈਗਾ ਜੀ।
ਹਾਂ, ਇੰਨਾ ਕੱਢਿਆ ਅੱਜ, ਅੱਜ ਸਾਫ਼ ਕਰੀਏ ਕਿ ਥੋੜਾ ਥੋੜਾ ਕੱਢਿਆ, ਸਾਰੀ ਅੱਖ ਸ਼ਾਮ ਨੂੰ ਪਤਾ ਲੱਗ ਜੂ ਕਿੰਨਾ।
ਠੀਕ ਆ ਜੀ, ਜਾਣੀ 10 ਕੁ ਅੰਦਾਜ਼ਾ, 10 ਕੁ ਕਿਲੋ ਅੰਦਾਜ਼ਾ ਬੌਲਾ ਨੈਟ ਤਿਆਰ ਆ।
ਬਾਕੀ ਬਹਿ ਜਾਓ ਜਿੱਧਰ ਦੀ ਮਰਜ਼ੀ ਲੈ, ਜਿੱਧਰ ਦੀ ਮਰਜ਼ੀ ਬਹਿ ਜਾਓ, ਪੁੱਠੇ ਸਿੱਧੇ ਲੈ।
ਸੀਲ ਸਾਊ ਪੂਰੀ ਆ, ਜਿੱਧਰ ਦੀ ਮਰਜ਼ੀ ਬਹਿ ਜਾਓ। ਥਣਾਂ ਦੀ ਓਕੇ ਆ ਜੀ।
ਓਕੇ ਓਕੇ ਸਹੀ।
ਠੀਕ ਆ ਜੀ, ਮੁੱਲ ਬਾਈ ਇਹਦਾ?
ਇਹ ਮੁੱਲ ਜੀ ਪਹਿਲਾਂ ਤਾਂ 32,000 ਹੀ ਕਹੀ ਗਏ ਆ, ਘਰੇ ਗੱਭਣ ਦਾ ਆਇਆ 32 ਦੀ ਦੇਣੀ ਹੈ।
ਹਾਂਜੀ, ਠੀਕ,
ਹੁਣ ਉਹ ਬੱਚਾ ਮਰਨੇ ਆਪਾਂ 28,000 ਦੀ ਦੇ ਦਿਆਂਗੇ, ਬੱਚਾ ਸਾਹਮਣੇ ਪਿਆ ਹਜੇ, ਸਿੱਟਣਾ ਮਰਤਾ ਨਹੀਂ ਮੈਂ ਸਿੱਟਣਾ।
ਸਹੀ ਗੱਲ ਹੈ ਜੀ। ਇੱਕ ਵਾਰੀ ਹੋਰ ਦਿਖਾ ਦਿੰਨੇ ਆ ਜੀ।
ਅੱਛੀ ਸੀ, ਬਹੁਤ ਸੋਹਣੀ ਛੋਟੀ ਜੀ।
ਵੱਛੀ ਐਕਸਪਾਇਰੀ ਹੋ ਗਈ, 28,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਜਿਹਨੂੰ ਜਚੂਗੀ ਕੋਈ ਵੀ ਐਨੀਮਲ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ।
ਜਿਹੜੇ ਮੁੱਲ ਆ ਕੋਈ ਫਿਕਸ ਨਹੀਂ, ਆਏ ਗਏ ਦਾ ਮਾਣ ਤਾਣ ਬਾਈ ਕਰ ਦੇਣਗੇ ਜੀ। ਧੰਨਵਾਦ ਜੀ।